ਸਤਿਗੁਰਾਂ ਨੇ ਆਖਿਆ ਵੀ ਹੁਣ ਆਪ ਤਰੇ ਹੋ, ਹੋਰਨਾਂ ਨੂੰ ਵੀ ਤਾਰੋ। ਪੁਸ਼ਤ ਦਰ ਪੁਸ਼ਤ ਬਰਕਤਾਂ ਚੱਲਦੀਆਂ ਹਨ, ਜਿਹੜੀਆਂ ਬਰਕਤਾਂ ਸਤਿਗੁਰ ਦੇ ਘਰ ਦੇ ਵਿੱਚੋਂ ਮਿਲ ਜਾਂਦੀਆਂ ਹਨ। ਦੁਨਿਆਵੀ ਬੰਦਾ ਸੋਚਦਾ ਹੈ ਨਾ ਵੀ ਮੈਂ ਜਿਹੜਾ ਧਨ ਕਮਾਇਆ ਹੈ ਉਹ ਮੇਰੀ ਅਗਲੀ ਪੀੜ੍ਹੀ ਵੀ ਖਾਵੇ, ਉਸ ਤੋਂ ਅਗਲੀ ਵੀ ਖਾਵੇ, ਉਸ ਤੋਂ ਅਗਲੀ ਵੀ ਖਾਵੇ। ਪਰ ਸਾਧ ਸੰਗਤ ਜੀ, ਨਾਲ ਦੀ ਨਾਲ ਜਿਹੜਾ ਪਰਮੇਸ਼ਰ ਦੇ ਨਾਮ ਦਾ ਧਨ ਹੈ ਉਹ ਵੀ ਫਿਰ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ, ਜੇਕਰ ਗੁਰੂ ਘਰ ਦੇ ਵਿੱਚ ਉਹਦੀ ਪ੍ਰਾਪਤੀ ਕੀਤੀ ਹੋਵੇ ਤਾਂ। ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਆਉਂਦਾ ਹੈ, ਇਹ ਮੱਥੋ ਮੁਰਾਰੀ ਦੇ ਪਰਿਵਾਰ ਵਿੱਚੋਂ ਹੀ ਸੀ ਸਾਧ ਸੰਗਤ ਜੀ ਭਾਈ ਖੇਮ ਚੰਦ ਜੀ, ਜੋ ਕਿ ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਿਆ ਕਰਦੇ ਸਨ। ਇਹਨਾਂ ਦੀ ਡਿਊਟੀ ਕਿੱਥੇ ਲੱਗੀ? ਇਹਨਾਂ ਦੀ ਡਿਊਟੀ ਲੱਗੀ ਖੇਮ ਚੰਦ ਜੀ ਦੀ ਸਾਧ ਸੰਗਤ ਜੀ ਗੁਰੂ ਕੇ ਮਹਿਲਾਂ ਦੇ ਵਿੱਚ, ਭੋਰਾ ਸਾਹਿਬ, ਅਨੰਦਪੁਰ ਸਾਹਿਬ ਵਿਖੇ ਭੋਰਾ ਸਾਹਿਬ ਹਨ ਨਾ ਗੁਰੂ ਕੇ ਮਹਿਲ। ਖੇਮ ਚੰਦ ਦੀ ਡਿਊਟੀ ਉੱਥੇ ਲੱਗੀ ਮਾਤਾ ਜੀ ਦੇ ਕੋਲ, ਮਾਤਾਵਾਂ ਦੇ ਕੋਲ, ਜਿਹੜੇ ਛੋਟੇ-ਮੋਟੇ ਕੰਮ ਹੋਣੇ ਇਹਨਾਂ ਨੇ ਕਰਨੇ। ਹਰ ਇੱਕ ਦੀ ਇਸ ਤਰ੍ਹਾਂ ਦੀ ਡਿਊਟੀ ਨਹੀਂ ਲੱਗਿਆ ਕਰਦੀ ਹੈ। ਬੜਾ ਲੰਬਾ ਸਮਾਂ ਇਹਨਾਂ ਨੇ ਡਿਊਟੀ ਕੀਤੀ। ਪੁਰਾਣੇ ਇਤਿਹਾਸਕਾਰ ਲਿਖਦੇ ਹਨ ਵੀ 6 ਜਤੀ ਹਨ, ਗੁਰਬਾਣੀ ਵਿੱਚ ਵੀ ਜ਼ਿਕਰ ਆਉਂਦਾ ਹੈ, 6 ਜਤੀ ਮਾਇਆ ਕੇ ਬੰਦਾ, 2.5 ਮਾਵਾਂ ਦਾ ਜ਼ਿਕਰ ਕਰਦੇ ਹਨ। ਪਰ ਗੁਰਮਤਿ ਦਾ ਇਤਿਹਾਸ ਪੜ੍ਹਿਆ ਜਾਵੇ, ਪਤਾ ਨਹੀਂ ਲੱਖਾਂ ਹੀ ਇਹੋ ਜਿਹੀਆਂ ਮਾਵਾਂ ਹਨ, ਲੱਖਾਂ ਹੀ ਗੁਰੂ ਘਰ ਦੇ ਵਿੱਚ ਜਤੀ ਹੋਏ ਹਨ, ਕੋਈ ਗਿਣਤੀ ਮਿਣਤੀ ਨਹੀਂ ਹੈ। ਇੱਕ ਦਿਨ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਛਦੇ ਹਨ, ਭਾਈ ਖੇਮ ਚੰਦ ਜੀ, ਗੁਰੂ ਘਰ ਦੇ ਵਿੱਚ ਬੜੀਆਂ ਸੰਗਤਾਂ ਆਉਂਦੀਆਂ ਹਨ, ਬੀਬੀਆਂ, ਭੈਣਾਂ, ਮਾਤਾਵਾਂ ਆਉਂਦੀਆਂ ਹਨ, ਰਾਣੀਆਂ ਆਉਂਦੀਆਂ ਹਨ, ਪਟਰਾਣੀਆਂ ਆਉਂਦੀਆਂ ਹਨ, ਤੁਹਾਡੇ ਮਨ ਦਾ ਕੀ ਹਾਲ ਹੈ? ਸਾਧ ਸੰਗਤ ਜੀ, ਗੁਰਮਤਿ ਦੇ ਵਿੱਚ ਤਿੰਨ ਤਰ੍ਹਾਂ ਦੇ ਸੂਰਮੇ ਮੰਨੇ ਗਏ ਹਨ। ਜਪਜੀ ਸਾਹਿਬ ਵਿੱਚ ਵੀ ਆਪਾਂ ਪੜ੍ਹਦੇ ਹਾਂ, ਤਿੱਥੈ ਜੋਧ ਮਹਾਬਲ ਸੂਰ। ਇੱਕ ਯੋਧਾ ਹੁੰਦਾ ਹੈ, ਇੱਕ ਮਹਾਬਲੀ ਹੁੰਦਾ ਹੈ, ਇੱਕ ਸੂਰਮਾ ਹੁੰਦਾ ਹੈ।
ਕਹਿੰਦੇ ਜਿਹੜਾ ਆਪਣੇ ਸਰੀਰ ਨੂੰ ਔਗਣਾਂ ਤੋਂ ਬਚਾ ਲੈਂਦਾ ਹੈ ਨਾ, ਉਹ ਹੀ ਬੜਾ ਵੱਡਾ ਯੋਧਾ ਹੈ। ਕਬੀਰ ਜੈਸੀ ਉਪਜੀ ਪੇੜ ਤੇ, ਜੋ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੜਾ ਪੁਜੈ ਨ ਰਤਨ ਕਰੋੜ। ਜੋ ਬਚਪਨ ਤੋਂ ਲੈ ਕਰਕੇ ਆਪਣੇ ਜੀਵਨ ਪਰਯੰਤ ਸਰੀਰ ਕਰਕੇ ਪਰਾਇਆ ਸੰਗ ਨਹੀਂ ਨਾ ਕਰਦਾ ਹੈ, ਉਹ ਵੀ ਬੜਾ ਵੱਡਾ ਯੋਧਾ ਹੈ, ਛੋਟੀ ਗੱਲ ਨਹੀਂ ਹੈ। ਔਰ ਦੂਸਰੇ ਨੰਬਰ ਤੇ ਉਹਨਾਂ ਦਾ ਨੰਬਰ ਰੱਖਿਆ ਗਿਆ ਹੈ ਜਿਹੜੇ ਇੰਦਰੀਆਂ ਕਰਕੇ ਬਚੇ ਰਹਿੰਦੇ ਹਨ। ਕੰਨਾਂ ਦੇ ਨਾਲ ਮਾੜਾ ਨਹੀਂ ਦੇਖਣਾ, ਅੱਖਾਂ ਦੇ ਨਾਲ ਮਾੜਾ ਨਹੀਂ ਦੇਖਣਾ, ਕੰਨਾਂ ਦੇ ਨਾਲ ਮਾੜਾ ਨਹੀਂ ਸੁਣਨਾ ਹੈ, ਰਸਨਾ ਦੇ ਨਾਲ ਮਾੜਾ ਸ਼ਬਦ ਨਹੀਂ ਬੋਲਣਾ ਹੈ। ਉਹਨਾਂ ਨੂੰ ਫਿਰ ਦੂਸਰਾ ਨੰਬਰ ਦਿੱਤਾ ਜਾਂਦਾ ਵੀ ਚਲੋ ਇੰਦਰੀਆਂ ਕਰਕੇ ਬਚੇ ਹਨ। ਔਰ ਤੀਸਰੇ ਨੰਬਰ ਜਿਹੜਾ ਹੈ ਸਾਧ ਸੰਗਤ ਜੀ ਉਹਨਾਂ ਦਾ ਹੈ, ਸੂਰਮੇ ਉਹਨਾਂ ਨੂੰ ਆਖਿਆ ਗਿਆ ਹੈ ਜਿਹੜੇ ਮਨ ਕਰਕੇ ਵਿਕਾਰਾਂ ਤੋਂ ਅਸੰਗ ਹਨ, ਰਹਿਤ ਹਨ। ਕਿਉਂਕਿ ਮਨ ਦੇ ਵਿੱਚ ਤਾਂ ਮਾੜਾ ਖਿਆਲ ਆ ਹੀ ਜਾਂਦਾ ਹੈ, ਕੋਈ ਵਿਰਲਾ ਹੀ ਹੈ। ਪਾਵਨ ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਤੁਮ ਕਹੀਅਤ ਹਉ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਇਹ ਬੇਨਤੀਆਂ ਕੀਤੀਆਂ ਗਈਆਂ ਹਨ, ਕਰਨ ਦਾ ਢੰਗ ਸਿਖਾਲਿਆ ਗਿਆ ਹੈ। ਔਰ ਜਪਜੀ ਸਾਹਿਬ ਜੀ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮਨ ਜੀਤੈ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ, ਜਗ ਨੂੰ ਜਿੱਤ ਲਿਆ। ਜਿਹੜਾ ਮਨ ਦੇ ਹੱਥੋਂ ਹਾਰ ਗਿਆ, ਸਮਝ ਲਓ ਵੀ ਸਾਰੇ ਪਾਸਿਆਂ ਤੋਂ ਹਾਰ ਗਿਆ। ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਇੱਕ ਹਿੱਸਾ ਆਉਂਦਾ ਹੈ ਮਹਾਰਾਜ ਦੀ ਰਚਨਾ ਦਾ, ਜਿਹਦਾ ਨਾਮ ਹੈ ਰੁਦਰ ਅਵਤਾਰ। ਉਹਦੇ ਵਿੱਚ ਸਾਧ ਸੰਗਤ ਜੀ ਇੱਕ ਪਾਰਸ ਅਵਤਾਰ ਦਾ ਜ਼ਿਕਰ ਆਉਂਦਾ ਹੈ, ਪਾਰਸਨਾਥ ਦਾ। ਬੜਾ ਵੱਡਾ ਸੂਰਮਾ ਸੀ, ਜਿਹੜੇ ਪਾਸੇ ਨੂੰ ਜਾਂਦਾ ਹੈ ਜਿੱਤ ਇਹਦੇ ਕਦਮ ਚੁੰਮਦੀ ਹੈ, ਕੋਈ ਦੁਨੀਆ ਦੀ ਤਾਕਤ ਇਹਦੇ ਅੱਗੇ ਅੜਦੀ ਨਹੀਂ ਹੈ। ਆਪਣੇ ਸੰਗੀ ਸਾਥੀਆਂ ਨੂੰ ਪੁੱਛਦਾ ਹੈ ਕਿ ਕੋਈ ਇਹੋ ਜਿਹਾ ਵੀ ਸੂਰਮਾ ਹੈ ਜਿਹਦੇ ਉੱਪਰ ਮੈਂ ਜਿੱਤ ਨਹੀਂ ਪ੍ਰਾਪਤ ਕਰ ਸਕਿਆ ਹਾਂ? ਮਨ ਦੇ ਵਿੱਚ ਮਾਣ ਆ ਗਿਆ ਨਾ।
ਪਰ ਕਹਿੰਦੇ ਜਦ ਆਪਣੇ ਮਨ ਦੀ ਹਾਲਤ ਬੰਦਾ ਦੇਖਦਾ ਹੈ ਨਾ, ਫਿਰ ਉਹ ਆਪਣੀ ਅਸਲ ਟਿਕਾਣੇ ਤੇ ਉਹਦੀ ਮੱਤ ਆ ਜਾਂਦੀ ਹੈ, ਉਹਨੂੰ ਸਮਝ ਪੈ ਜਾਂਦੀ ਹੈ। ਸਾਥੀਆਂ ਨੇ ਆਖਿਆ ਵੀ ਇੱਕ ਸੂਰਮਾ ਹੈ ਜਿਹਦੇ ਉੱਪਰ ਤੂੰ ਜਿੱਤ ਨਹੀਂ ਪ੍ਰਾਪਤ ਕਰ ਸਕਿਆ। ਕਹਿੰਦੇ ਉਹ ਕਿਹੜਾ ਹੈ? ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਹਨ, ਐ ਪਾਰਸਨਾਥ, ਉਹ ਤੇਰਾ ਮਨ ਹੈ। ਤੂੰ ਆਪਣੇ ਮਨ ਦੇ ਵਿੱਚ ਝਾਤ ਮਾਰ ਕੇ ਦੇਖ, ਤੇਰੇ ਮਨ ਦੇ ਵਿੱਚ ਕਦੇ ਬੁਰੇ ਖਿਆਲ ਨਹੀਂ ਆਏ ਹਨ? ਉਸੇ ਵਕਤ ਹਾਰ ਮੰਨ ਗਿਆ, ਆਖਣ ਲੱਗਾ, ਨਹੀਂ, ਵਾਕਿਆ ਹੀ ਮੈਂ ਮਨ ਦੇ ਹੱਥੋਂ ਹਾਰਿਆ ਹੋਇਆ ਹਾਂ। ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਮਾਲਕ ਪੂਰਨ ਰਹਿਮਤ ਕਰਦੇ ਹਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਉਦੋਂ ਮਨ ਦੇ ਉੱਪਰ ਜਿੱਤ ਪ੍ਰਾਪਤ ਹੁੰਦੀ ਹੈ, ਐਵੇਂ ਨਹੀਂ ਹੋਇਆ ਕਰਦੀ ਹੈ। ਕੋਈ ਇਹ ਨਹੀਂ ਸਮਝਣਾ ਵੀ ਧਾਰਮਿਕ ਬਾਣਾ ਪਾ ਲਿਆ ਹੈ ਵੀ ਅਸੀਂ ਧਾਰਮਿਕ ਹੋ ਗਏ ਹਾਂ, ਇਸ ਤਰ੍ਹਾਂ ਨਹੀਂ ਹੁੰਦਾ ਹੈ। ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪੁੱਛਦੇ ਹਨ, ਭਾਈ ਖੇਮ ਚੰਦ ਜੀ, ਆਪਣੇ ਮਨ ਦੀ ਹਾਲਤ ਦੱਸੋ। ਸਤਿਗੁਰੂ ਜੀ ਤਾਂ ਸਭ ਜਾਣਦੇ ਹਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਖੇਮ ਚੰਦ ਆਖਣ ਲੱਗੇ, ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਦੇ ਨਾਲ ਮੈਂ ਹਮੇਸ਼ਾ ਸੰਗਤਾਂ ਦੇ ਚਰਨਾਂ ਵੱਲ ਹੀ ਦੇਖਦਾ ਰਹਿੰਦਾ ਹਾਂ। ਕਹਿੰਦੇ ਕਦੇ ਮੈਂ ਕਿਸੇ ਦੇ ਮੁਖੜੇ ਵੱਲ ਦੇਖਿਆ ਹੀ ਨਹੀਂ ਹੈ। ਸਤਿਗੁਰੂ ਜੀ ਮੁਸਕਰਾ ਪਏ। ਸਤਿਗੁਰੂ ਜੀ ਤਾਂ ਜਾਣਦੇ ਸਨ। ਆਖਣ ਲੱਗੇ, ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ। ਸਤਿਗੁਰਾਂ ਨੇ ਵਚਨ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਖਣ ਲੱਗੇ, ਖੇਮ ਚੰਦ ਜਤੀ, ਪਾਪ ਲੱਗੇ ਨਾ ਰਤੀ। ਖੇਮ ਚੰਦਾ, ਤੂੰ ਧੰਨ ਹੈ, ਤੇਰੇ ਜੀਵਨ ਦੇ ਵਿੱਚ ਪਾਪ ਰੱਤੀ ਭਰ ਵੀ ਤੈਨੂੰ ਛੋਹਿਆ ਨਹੀਂ ਹੈ।